ਇਹ ਆ ਵੇ।
ਆ ਗਏ।
ਇੱਕ ਮੋਟਰਸਾਈਕਲ ਹੈ ਤੇ ਇੱਕ ਐਕਟਿਵਾ ਵਾ।
ਸਤਿ ਸ਼੍ਰੀ ਅਕਾਲ ਜੀ। ਮਯੰਕ Himani ਨੂੰ ਤਾਂ ਤੁਸੀਂ ਜਾਣਦੇ ਹੋਵੋਗੇ। ਅੱਜ ਤੋਂ ਕੁਝ ਕੁ ਮਹੀਨੇ ਪਹਿਲਾਂ ਇਹਨਾਂ ਦਾ ਬ੍ਰੇਕਅਪ ਹੋਇਆ ਸੀ ਅਤੇ ਬ੍ਰੇਕਅਪ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਸਨ। Himani ਦਾ ਕਹਿਣਾ ਸੀ ਕਿ ਮਯੰਕ ਵੱਲੋਂ ਮੈਨੂੰ ਕੁਝ ਖਾਣ ਨੂੰ ਵੀ ਨਹੀਂ ਦਿੱਤਾ ਜਾਂਦਾ ਅਤੇ ਮੈਨੂੰ ਘਰ ਦੇ ਵਿੱਚ ਲੌਕ ਕਰਕੇ ਰੱਖਿਆ ਜਾਂਦਾ ਹੈ। ਇਸ ਤੋਂ ਬਾਅਦ ਹੁਣ mayank sharma ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜੋ ਕਿ ਕਰਨ ਦੱਤਾ ਵਾਈਨਜ਼ ਵੱਲੋਂ ਆਪਣੇ ਇੰਸਟਾਗ੍ਰਾਮ ਸਟੋਰੀ ਦੇ ਵਿੱਚ ਸਾਂਝੀ ਕੀਤੀ ਗਈ ਹੈ। ਕਰਨ ਦੱਤਾ ਵਾਈਨਜ਼ ਨੇ ਦੱਸਿਆ ਕਿ ਮਯੰਕ ਸ਼ਿਵਾਨੀ ਦੇ ਘਰ ਦੇ ਬਾਹਰ ਕੁਝ ਕੁ ਮੁੰਡੇ ਲੈ ਕੇ ਪਹੁੰਚ ਗਿਆ ਅਤੇ ਉਹਨਾਂ ਦੇ ਘਰ ਭੰਨਤੋੜ ਕਰਨੀ ਸਟਾਰਟ ਕਰ ਦਿੱਤੀ। ਇਹ ਸੀਸੀਟੀਵੀ ਫੁਟੇਜ ਤੁਸੀਂ ਸਕਰੀਨ ਤੇ ਚੱਲਦੀ ਵੀ ਵੇਖ ਸਕਦੇ ਹੋ।
ਇਹ ਆ ਵੇ।
ਆ ਗਏ।
ਇੱਕ ਮੋਟਰਸਾਈਕਲ ਹੈ ਤੇ ਇੱਕ ਐਕਟਿਵਾ ਵਾ।
ਵੈਲ, ਇਸ ਵੀਡੀਓ ਨੂੰ ਸ਼ੇਅਰ ਕਰਨ ਤੋਂ ਬਾਅਦ ਕਰਨ ਦੱਤਾ ਵਾਈਨਜ਼ ਦਾ ਇਹ ਵੀ ਕਹਿਣਾ ਹੈ ਕਿ ਉਹ ਜਲਦ ਹੀ ਮਯੰਕ ਦੇ ਖਿਲਾਫ ਇੱਕ ਵੀਡੀਓ ਲੈ ਕੇ ਆਵੇਗਾ, ਸ਼ਾਇਦ ਜਿਸ ਦੇ ਵਿੱਚ ਉਹ ਪੂਰੀ ਗੱਲਬਾਤ ਸਾਂਝੀ ਕਰੇਗਾ। ਤੁਹਾਨੂੰ ਦੱਸ ਦਈਏ, ਇਹਨਾਂ ਦੇ ਬ੍ਰੇਕਅਪ ਤੋਂ ਬਾਅਦ ਕਈ ਵਾਰ ਮਯੰਕ ਨੇ ਕਿਹਾ ਕਿ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਅਤੇ ਕਈ ਵਾਰ ਸ਼ਿਵਾਨੀ ਵੱਲੋਂ ਕਿਹਾ ਗਿਆ, ਪਰ ਹੁਣ ਸੀਸੀਟੀਵੀ ਫੁਟੇਜ ਵਿੱਚ ਕਿਹਾ ਜਾ ਰਿਹਾ ਹੈ ਕਿ ਮਯੰਕ ਕੁਝ ਕੁ ਬੰਦੇ ਲੈ ਕੇ ਉਹਨਾਂ ਦੇ ਘਰ ਭੰਨਤੋੜ ਕਰਨ ਲਈ ਪਹੁੰਚ ਗਿਆ। ਵੈਲ, ਤੁਸੀਂ ਇਸ ਸਭ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਐਂਡ ਨੈਕਸਟ ਅਪਡੇਟਸ ਦੇ ਲਈ ਜਲਦ ਤੋਂ ਜਲਦ ਇਸ ਚੈਨਲ ਨੂੰ ਸਬਸਕ੍ਰਾਈਬ।